ਸੰਤਾਂ ਦੇ ਦੱਸੇ ਅਨੁਸਾਰ ਇਸ ਵਿਧੀ ਰਾਹੀਂ ਗੁਰੂਘਰ ਜਾਕੇ ਗੁਟਕਾ ਸਾਹਿਬ ਤੋਂ ਪਾਠ ਕਰਨ ਦਾ ਫਲ ਜਾਣ ਕੇ ਹੈਰਾਨ ਹੋ ਜਾਵੋਗੇ। ਸੰਤਾਂ ਦੇ ਬਚਨ ਹਰ ਇੱਕ ਇੱਛਾ ਪੂਰੀ ਜ਼ਰੂਰ ਹੋਵੇਗੀ ਇਸ ਵਿਧੀ ਦੁਆਰਾ। The live Katha T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਮਿਹਰਾਮਤ ਦੇ ਸਦਕਾ ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੁੱਚੀ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹੇ। ਪਿਆਰਿਓ, ਬੇਨਤੀਆਂ ਮੈਂ ਹਰ ਵਕਤ ਹੀ ਕਰਦਾ ਹੁੰਦਾ ਕਿਉਂਕਿ ਸਾਨੂੰ ਸਮਝਣਾ ਜਿਹੜਾ ਹੈ ਉਹ ਜ਼ਰੂਰ ਪਏਗਾ। ਗੁਰਮੁਖ ਪਿਆਰਿਓ, ਜਦੋਂ ਵੀ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਗੁਰੂਘਰ ਜਾਕੇ ਅਸੀਂ ਗੁਟਕਾ ਸਾਹਿਬ ਤੋਂ ਪਾਠ ਜ਼ਰੂਰ ਕਰਿਆ ਕਰੀਏ। ਕਈ ਜਿਹੜੇ ਵੀਰ ਮਿੱਤਰ ਪਿਆਰੇ ਸਾਡੇ ਭੈਣ ਭਰਾ ਜਿਹੜੇ ਨੇ, ਉਹ ਆਪਾਂ ਆਮ ਹੀ ਦੇਖਦੇ ਹਾਂ ਕਿ ਉਹ ਜਿਹੜਾ ਪਾਠ ਕਰਦੇ ਨੇ ਤੇ ਪਾਠ ਕਰਦੇ ਨੇ ਤੇ ਉਹ ਮੋਬਾਈਲ ਤੋਂ ਕਰਦੇ ਨੇ, ਦਰਬਾਰ ਸਾਹਿਬ ਦੇ ਵਿੱਚ ਬੈਠ ਕਰਕੇ। ਚਲੋ ਪਾਠ ਕਰਨਾ ਕੋਈ ਮਾੜੀ ਗੱਲ ਨਹੀਂ, ਜੇ ਆਪਾਂ ਕਹੀਏ ਵੀ ਪਾਠ ਕਰਨਾ ਕੋਈ ਗਲਤ ਗੱਲ ਹੈ ਜਾਂ ਕੋਈ ਮਾੜੀ ਗੱਲ ਹੈ, ਪਾਠ ਕਰਨਾ ਗਲਤ ਨਹੀਂ, ਪਾਠ ਕਰਨ ਦਾ ਜਿਹੜਾ ਸਾਡਾ ਤਰੀਕਾ ਹੈ ਇੱਥੇ ਉਹ ਗਲਤ ਹੈ। ਮੋਬਾਈਲ ਤੋਂ ਪਾਠ ਕਰੋ ਜਿੱਥੇ ਕੋਈ ਮਜਬੂਰੀ ਹੋਵੇ, ਮੋਬਾਈਲ ਤੋਂ ਪਾਠ ਕਰ ਲਓ ਜਿੱਥੇ ਕੋਈ ਸਾਨੂੰ ਲੱਗਦਾ ਹੈ ਵੀ ਸ਼ਾਇਦ ਇੱਥੇ ਜਿਹੜੀ ਹੈ ਸਾਡੀ ਬਹੁਤ ਵੱਡੀ ਮਜਬੂਰੀ ਹੈ, ਪਾਠ ਉੱਥੇ ਕਰੋ ਮੋਬਾਈਲ ਤੋਂ। ਜਿੱਥੇ ਲੱਗਦਾ ਕਿ ਸਾਡਾ ਇੱਥੇ ਜਿਹੜਾ ਸਮਾਂ ਹੈ ਉਹ ਬਿਲਕੁਲ ਨਹੀਂ ਲੱਗੇਗਾ, ਅਸੀਂ ਗੁਟਕਾ ਸਾਹਿਬ ਇੱਥੇ ਨਹੀਂ ਲੈ ਜਾ ਸਕਦੇ ਜਾਂ ਫਿਰ ਗੁਟਕਾ ਸਾਹਿਬ ਇੱਥੇ ਸਾਨੂੰ ਨਹੀਂ ਪ੍ਰਵਾ ਪ੍ਰਾਪਤ ਹੋ ਸਕਦਾ ਤੇ ਉੱਥੇ ਅਸੀਂ ਮੋਬਾਈਲ ਤੋਂ ਪਾਠ ਕਰ ਲਈਏ, ਮੋਬਾਈਲ ਤੋਂ ਪਾਠ ਸੁਣ ਲਈਏ। ਤੇ ਅਸੀਂ ਜਦੋਂ ਦਰਬਾਰ ਸਾਹਿਬ ਦੇ ਵਿੱਚ ਹਾਂ, ਗੁਰੂ ਘਰ ਗਏ ਹਾਂ, ਦਰਬਾਰ ਸਾਹਿਬ ਦੇ ਵਿੱਚ ਬੈਠੇ ਹਾਂ, ਉੱਥੇ ਅਸੀਂ ਪਾਠ ਕਰੀਏ ਗੁਟਕਾ ਸਾਹਿਬ ਤੋਂ ਸਾਧ ਸੰਗਤ, ਕਿਉਂਕਿ ਗੁਟਕਾ ਸਾਹਿਬ ਉੱਥੇ ਆਸਾਨੀ ਨਾਲ ਮਿਲ ਜਾਂਦੇ ਨੇ। ਕਿਉਂਕਿ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਗੱਲਾਂ ਨੇ, ਆਪਾਂ ਮੋਬਾਈਲ ਲੈ ਕੇ ਬੈਠਾਂਗੇ, ਅਗਲੇ ਨੂੰ ਹੁਣ ਕੀ ਪਤਾ ਲੱਗੇਗਾ ਵੀ ਪਾਠ ਕਰ ਰਿਹਾ ਕਿ ਕੀ ਕਰ ਰਿਹਾ।
ਕਿ ਆਮ ਫੋਨ ਚਲਾ ਰਿਹਾ ਹੈ ਕਿ ਪਾਠ ਕਰ ਰਿਹਾ ਹੈ। ਦੂਜੀ ਗੱਲ ਸਾਧ ਸੰਗਤ, ਔਰ ਜਦੋਂ ਆਪਾਂ ਮੋਬਾਈਲ ਤੋਂ ਪਾਠ ਕਰਦੇ ਹਾਂ ਤੇ ਓਨੀ ਸ਼ਰਧਾ ਜਿਹੜੀ ਹੈ ਸਾਡੀ ਨਹੀਂ ਬਣਦੀ ਜਿੰਨਾ ਕਿ ਗੁਟਕਾ ਸਾਹਿਬ ਹੱਥ 'ਚ ਲੈ ਕੇ ਸਾਡੇ ਮਨ ਦੇ ਵਿੱਚ ਜਿਹੜੀ ਭਾਵਨਾ ਬਣਦੀ ਆ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਮੋਬਾਈਲ ਦੀ ਵਰਤੋਂ ਕਰਨ ਵਾਲਿਓ ਇੱਕ ਗੱਲ ਸੁਣਿਓ ਵੀ ਜੇਕਰ ਅਸਲ ਭਾਵਨਾ ਦਾ ਅਹਿਸਾਸ ਕਰਨਾ ਹੈ ਨਾ, ਕਹਿੰਦੇ ਗੁਟਕਾ ਸਾਹਿਬ ਤੋਂ ਬਾਣੀ ਪੜ੍ਹੋ। ਜਿਹੜੇ ਪੁਰਾਤਨ ਸਿੰਘ ਸੀ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ, ਪਰ ਆਪਣਾ ਗੁਟਕਾ ਸਾਹਿਬ ਨਿਤਨੇਮ ਵਾਲਾ ਉਹ ਨਾਲ ਰੱਖਿਆ ਕਰਦੇ ਸੀ, ਕਮਰ ਕਸੇ ਵਿੱਚ ਪਾ ਕਰਕੇ ਨਾਲ ਰੱਖਦੇ ਸੀ ਗੁਟਕਾ ਸਾਹਿਬ। ਗੁਟਕਾ ਸਾਹਿਬ ਨਾਲ ਰੱਖਦੇ, ਕਹਿੰਦੇ ਜਿੱਥੇ ਟਾਈਮ ਲੱਗਦਾ, ਜਿੱਥੇ ਸਮਾਂ ਲੱਗਦਾ, ਜਿੱਥੇ ਲੱਗਦਾ ਵੀ ਅਸੀਂ ਫ੍ਰੀ ਹਾਂ, ਉੱਥੇ ਉਹ ਬੈਠ ਕੇ ਬਾਣੀ ਪੜ੍ਹਦੇ, ਉੱਥੇ ਬੈਠ ਕੇ ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਕਰਦੇ। ਇਹ ਸੀ ਪਿਆਰ, ਇਹ ਸੀ ਮਨ ਦੇ ਵਿੱਚ ਸਤਿਕਾਰ, ਇਹ ਸੀ ਸਤਿਗੁਰੂ ਦੇ ਸੱਚੀ ਸੱਚੇ ਪਾਤਸ਼ਾਹ ਦੇ ਮਨ ਲਈ ਆਪਣੇ ਮਨ ਦੇ ਵਿੱਚ ਸ਼ਰਧਾ। ਗੁਰਮੁਖ ਪਿਆਰਿਓ, ਗੁਰੂਘਰ ਜਾਕੇ ਗੁਟਕਾ ਸਾਹਿਬ ਤੋਂ ਪਾਠ ਕਰੀਏ, ਮਹਾਂਪੁਰਖਾਂ ਦੇ ਬਚਨਾਂ ਨੂੰ ਮੰਨੀਏ ਔਰ ਭਾਵਨਾ ਮਨ ਦੇ ਵਿੱਚ ਹੋਵੇ, ਮੈਂ ਉਸ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹ ਰਿਹਾ, ਉਸ ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰ ਰਿਹਾ, ਜਿਸ ਬਾਣੀ ਦਾ ਕੋਈ ਤੋੜ ਜੋੜ ਨਹੀਂ ਹੈ। ਇਹ ਬਾਣੀ ਧੁਰ ਕੀ ਬਾਣੀ ਹੈ, ਇਹ ਸਤਿਗੁਰੂ ਮਹਾਰਾਜ ਦੀ ਬਾਣੀ ਹੈ। ਇਹ ਮਨ ਦੇ ਵਿੱਚ ਭਾਵਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।